ਆ ਜਿਹੜੀ ਸੋਨੇ ਰੰਗੀ ਗੱਡੀ ਮੋਟਰਸਾਈਕਲਾਂ ਤੋਂ ਮਗਰ ਸੜਕ ਤੇ ਆ ਰਹੀ ਆ, ਜਦੋਂ ਕਦੇ ਇਸ ਤਰ੍ਹਾਂ ਦੀ ਗੱਡੀ ਆਪਾਂ ਨੂੰ ਕਿਤੇ ਰਾਹ ਖੜੇ ਜਾਂਦਿਆਂ ਮਿਲਦੀ ਆ ਤਾਂ ਮੱਲੋ ਮੱਲੀ ਹੱਥ ਜੁੜ ਜਾਂਦੇ ਆ। ਇਹਦਾ ਕਾਰਨ ਆਪਾਂ ਸਾਰੇ ਜਾਣਦੇ ਆ ਕਿ ਰਾਜਿਆਂ ਦੇ ਰਾਜੇ, ਮਹਾਰਾਜਿਆਂ ਦੇ ਮਹਾਰਾਜੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਜਾ ਰਹੀ ਆ ਤੇ ਮੂੰਹ ਚੋਂ ਵੀ ਇਹ ਗੱਲ ਨਿਕਲਦੀ ਆ ਕਿ ਸੱਚੇ ਪਾਤਸ਼ਾਹ ਮਿਹਰ ਰੱਖੀਂ, ਦਾਤਿਆ ਕਿਰਪਾ ਰੱਖੀਂ, ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੀਂ। ਤੇ ਕੋਈ ਕਹਿੰਦਾ ਧੰਨ ਆ ਪਾਤਸ਼ਾਹ ਤੁਸੀਂ ਜੋ ਸਾਨੂੰ ਦਰਸ਼ਨ ਦਿੱਤੇ। ਇੰਨੀਆਂ ਸੋਹਣੀਆਂ ਤੇ ਸੁੰਦਰ ਪਾਲਕੀਆਂ ਆਪਾਂ ਆਉਂਦੀਆਂ ਜਾਂਦੀਆਂ ਸੜਕ ਤੇ ਦੇਖਦੇ ਆਂ ਜਾਂ ਕਿਤੇ ਦੂਰ ਨੇੜੇ ਗਏ ਪਿੰਡਾਂ ਸ਼ਹਿਰਾਂ 'ਚ ਦੇਖਦੇ ਆਂ, ਪਰ ਆਪਾਂ ਨੂੰ ਇਹ ਨਹੀਂ ਪਤਾ ਵੀ ਇਹ ਬਣਦੀਆਂ ਕਿੱਥੇ ਆ, ਇਹਨਾਂ ਨੂੰ ਬਣਾਉਂਦਾ ਕੌਣ ਆ, ਇਹਨਾਂ ਤੇ ਖਰਚ ਕਿੰਨਾ ਕੁ ਆਉਂਦਾ, ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਲੋੜ ਪੈਂਦੀ ਆ ਤੇ ਇਹਨਾਂ ਨੂੰ ਬਣਾਉਣ ਵਾਸਤੇ ਸਮਾਂ ਕਿੰਨਾ ਲੱਗਦਾ। ਉਸ ਵੀਰ ਨੂੰ ਤਾਂ ਤੁਹਾਨੂੰ ਮਿਲਾਉਣਾ ਹੀ ਆ ਜੋ ਇਹਨਾਂ ਨੂੰ ਬਣਾਉਂਦਾ ਵਾ, ਤੇ ਨਾਲ ਤੁਹਾਨੂੰ ਉਹ ਵੀ ਦਿਖਾਵਾਂਗੇ ਵੀ ਇਹ ਪਾਲਕੀ ਸਾਹਿਬ ਕਿਹੜੇ ਪਿੰਡ ਬਣ ਕੇ ਗਈ ਆ ਤੇ ਸੰਗਤ ਨੇ ਕਿੰਨਾ ਜ਼ਿਆਦਾ, ਸਾਰੇ ਪਿੰਡ ਨੇ ਹੀ ਬੜਾ ਸਤਿਕਾਰ ਕੀਤਾ ਗੁਰੂ ਸਾਹਿਬ ਦੀ ਪਾਲਕੀ ਦਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਪਰ ਉਹ ਤੋਂ ਪਹਿਲਾਂ ਆਪਾਂ ਮਿਲਦੇ ਹਾਂ ਉਸ ਸ਼ਖਸੀਅਤ ਦੇ ਨਾਲ ਜਿਨ੍ਹਾਂ ਨੇ ਇਸ ਪਾਲਕੀ ਨੂੰ ਤਿਆਰ ਕੀਤਾ ਵਾ। ਸੋ ਆਜੋ ਗੱਲਬਾਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਮਿਲਾਉਣਾ ਵਾ ਵੀਰ ਵਰਿੰਦਰ ਸਿੰਘ ਨਾਲ, ਰਣੀਆਂ ਮੋਟਰਸ ਮੋਗਾ, ਅਸੀਂ ਉੱਥੇ ਪਹੁੰਚੇ ਹੋਏ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਵੀਰ?
ਵਧੀਆ ਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਵਧੀਆ ਚਾਹੀਦੇ ਆ ਜੀ। ਤੇ ਆਪਾਂ ਇਸ ਪਾਲਕੀ ਬਾਰੇ ਹੀ ਗੱਲ ਕਰਨੀ ਆ ਅੱਜ।
ਹਾਂਜੀ।
ਤੇ ਇਹ ਪਾਲਕੀ ਜਿਹੜੀ ਆ, ਇਹ ਕਿਹੜੀ ਗੱਡੀ ਤੇ ਬਣੀ ਹੋਈ ਆ ਪਾਲਕੀ?
ਇਹ ਜੀ ਬਲੈਰੋ ਆ ਜੀ। ਇਹ ਗੱਡੀ ਹੈਗੀ ਹੈ ਜੀ ਬਲੈਰੋ ਪੁਰਾਣੀ 4-5 ਮਾਡਲ। ਇਹਦੇ ਸਾਰੇ ਫਰੰਟ ਨੂੰ ਜੀ 2020 ਮਾਡਲ ਚ ਕਨਵਰਟ ਕੀਤਾ ਹੋਇਆ।
ਅੱਛਾ।
ਠੀਕ ਆ ਜੀ, ਨਵੀਂ ਸ਼ੇਪ ਦੇ ਵਿੱਚ।
ਅੱਛਾ, ਜਿਵੇਂ ਲਾਈਟਾਂ ਵੀ
ਹਾਂ, ਸਾਰੀ ਉਹ ਪਹਿਲਾਂ ਉਹ ਗੋਲ ਲਾਈਟਾਂ ਆਉਂਦੀਆਂ, ਚੌਰਸ ਲਾਈਟਾਂ ਆਉਂਦੀਆਂ, ਸਾਰੀ ਸ਼ੋਅ ਇਹਦੀ ਕਨਵਰਟ ਕੀਤੀ ਹੋਈ ਆ ਜੀ।
ਅੱਛਾ, ਹੈ 4-5 ਮਾਡਲ ਆ, ਪਰ ਹਨਾ ਨਵੀਂ ਦੇ ਵਿੱਚ।
ਹਾਂਜੀ, ਸਟੀਅਰਿੰਗ ਇਹਦਾ ਪਾਵਰ ਕੀਤਾ, ਸਾਰਾ ਥੱਲੇ ਕੰਮ ਸਾਰਾ ਕੀਤਾ ਹੋਇਆ ਜੀ ਗੱਡੀ ਦਾ।
ਸਹੀ ਹੈ ਜੀ। ਤੇ ਇਹਦੇ ਮੂਹਰਲੇ ਪਾਸੇ ਦੋ ਖੰਡੇ ਲੱਗ ਗਏ ਹਨਾ?
ਹਾਂਜੀ।
ਬਾਕੀ ਲੁੱਕ ਇਹਦੀ ਨਵੀਂ ਲੋਗੋ।
ਹਾਂਜੀ, ਨਵੇਂ ਲੋਗੋ ਵਾਲਾ ਨਵਾਂ ਆ ਗਿਆ ਇਹ ਮਹਿੰਦਰਾ ਦਾ।
ਆ ਹੇਠਲੇ ਪਾਸੇ ਜਿਹੜਾ
ਇਹ ਜੀ ਪਾਣੀ ਦਾ ਛਿੜਕਾਅ ਕਰਨ ਲਈ ਆ।
ਅੱਛਾ, ਜਦੋਂ ਮੰਨ ਲਓ ਗੁਰੂ ਸਾਹਿਬ ਨੂੰ ਪਾਲਕੀ ਲੈ ਕੇ
ਹਾਂਜੀ, ਪਿੱਛੇ ਟੈਂਕੀ ਲੱਗੀ ਹੋਈ ਹੈ ਜੀ, ਗੇਟ ਵਾਲ ਛੱਡੋ, ਪਾਣੀ ਦਾ ਛਿੱਟਾ ਦਿੱਤਾ ਜਾਂਦਾ ਨਾਲ ਦੀ ਨਾਲ ਜੀ। ਫਿਰ ਜੀ ਬਾਕੀ ਇਹ ਤੇ ਹੂਟਰ, ਬੱਤੀ, ਸਪੀਕਰ, ਬਾਹਰ ਗੁਰਬਾਣੀ ਚੱਲਣ ਲਈ ਸਾਰਾ ਆ ਗਿਆ ਜੀ। ਹਾਂਜੀ।
ਸਹੀ ਹੈ ਜੀ। ਤੇ ਉਹ ਵਿਚਾਲੇ ਜਿਹੜੀ ਲਾਈਟ ਲਾਈ ਆ?
ਇਹ ਪੁਲਿਸ ਲਾਈਟ ਆ ਜੀ। ਅੱਗੇ ਘੁੰਮਣ ਵਾਲੀਆਂ, ਹਾਂ, ਅੱਗੇ ਘੁੰਮਣ ਵਾਲੀਆਂ ਆਉਂਦੀਆਂ, ਨਵੇਂ ਜ਼ਮਾਨੇ ਤਕਨੀਕ ਫਰਕ ਪੈ ਗਿਆ, LED ਆਉਣ ਲੱਗ ਗਈਆਂ।
ਦੋ ਰੰਗ ਦੀ ਜਗਦੀ ਆ ਹਨਾ। ਤੇ ਕਲਰ ਇਹਨੂੰ ਕਿਹੜਾ ਹੋਇਆ ਹੋਇਆ?
ਕਲਰ ਇਹਨੂੰ PU ਹੋਇਆ ਜੀ, ਸਪਾਰਕਲ ਜਿਹੜਾ ਆਪਣੇ ਕੰਪਨੀ ਕਰ, ਇਹ ਸਾਰੇ ਰੰਗ ਦੇ ਦੇਖੋ ਤੁਹਾਨੂੰ।
ਮੈਟੈਲਿਕ ਕਹਿ ਦਿੰਦੇ ਆ ਸ਼ਾਇਦ।
ਇਹ ਮੈਟੈਲਿਕ ਨਹੀਂ, ਇਹ PU ਚ ਆ ਜਾਂਦਾ ਜੀ।
ਅੱਛਾ।
ਮੈਟੈਲਿਕ ਹੋਰ ਚੀਜ਼ ਹੁੰਦੀ ਆ, ਇਹ 2K ਤੋਂ ਉੱਪਰ ਹੁੰਦਾ। ਤੁਸੀਂ ਦੇਖਦੇ ਵਿੱਚ ਹਰ ਇੱਕ, ਹਾਂ, ਸਾਰੇ ਸਾਰੀ ਚਾਈ ਸਪਾਰਕਲ ਦਿਖੂਗਾ ਹਾਂਜੀ, ਇਹ PU ਹੁੰਦਾ ਜੀ।
ਨਿੱਕੇ ਨਿੱਕੇ ਟਮਕਣੇ ਜਿਹੇ ਜਗਦੇ ਬਹੁਤ। ਸਹੀ ਆ ਜੀ।
ਇਹ ਸਾਰੀ ਗੱਡੀ ਲੈਮੀਨੇਸ਼ਨ ਹੋਈ ਆ, ਇਹ ਘੱਟੋ ਘੱਟ 8 ਤੋਂ 10 ਵਾਰ ਰੇਗਮਾਰ ਮਾਰ ਕੇ ਕੰਪਾਊਂਡ ਹੋ ਜਾਊਗਾ ਰੰਗ ਸਾਰਾ।
ਅੱਛਾ ਜੀ, ਰੰਗ ਦੇ ਉੱਪਰ ਲੈਮੀਨੇਸ਼ਨ ਵੀ ਆ।
ਹਾਂਜੀ, ਸਾਰੇ ਤੇ।
ਬੜਾ ਸੋਹਣਾ ਹਨਾ ਕਲਰ ਇਹ ਗੋਲਡਨ। ਤੇ ਇਹਦਾ ਪਹਿਲਾਂ ਤਾਂ ਆਪਾਂ ਆਹ ਹੀ ਦਿਖਾ ਦਈਏ ਨਾ ਮੂਹਰਿਓਂ ਹੀ।
ਹਾਂਜੀ, ਬਾਕੀ ਜੀ ਆ ਕੈਬਨ ਆ ਜੀ ਇਹਦਾ।
ਹਾਂਜੀ।
ਕੈਬਨ ਦਾ ਸਾਰਾ ਕੰਮ ਕੀਤਾ ਜੀ ਇਹਦਾ। ਡੈਸ਼ਬੋਰਡ ਹਾਂਜੀ, ਸਾਰੇ ਆ ਡੈਸ਼ਬੋਰਡ ਵੀ ਸਾਰਾ ਨਵਾਂ ਲੱਗਿਆ ਜੀ, ਕਿਉਂਕਿ ਜਿਹੜਾ ਆਹ ਮਾਡਲ ਦੇ ਵਿੱਚ ਪਲਾਈ ਦਾ ਡੈਸ਼ਬੋਰਡ ਬਣਿਆ ਆਉਂਦਾ ਹੁੰਦਾ ਜੀ।
ਮੰਨ ਲਓ ਆ ਸੀਟ ਕਵਰ ਹਨਾ ਹੋ ਗਏ, ਉੱਪਰ ਛੱਤ ਵੀ ਇਹਦੇ ਨਾਲ ਦੀ ਹੋ ਗਈ ਹਨਾ। ਡੈਸ਼ਬੋਰਡ। ਅੱਛਾ ਅੱਛਾ ਅੱਛਾ,
ਠੀਕ ਹੈ ਜੀ, ਉਹ ਇਹਦਾ ਸਾਰਾ ਡੈਸ਼ਬੋਰਡ ਫਿੱਟ ਕੀਤਾ।
ਸਹੀ ਆ।
ਬਾਕੀ ਸਟੀਅਰਿੰਗ ਪਾਵਰ ਕਰਤਾ, ਮੋਡੀਫਾਈ ਸਟੀਅਰਿੰਗ ਨਾਲ, ਟੱਚ ਸਕਰੀਨ ਲੱਗ ਗਈ, ਐਂਡਰਾਇਡ ਬੈਕ ਕੈਮਰਾ ਹੋ ਗਿਆ।
ਅੱਛਾ, ਉਹ ਸਕਰੀਨ ਆ, ਬੈਕ ਕੈਮਰਾ ਵੀ ਲੱਗਾ ਹਨਾ।
ਹਾਂਜੀ, ਉਹ ਸਾਰੀਆਂ ਚੀਜ਼ਾਂ ਲੱਗ ਗਈਆਂ ਜੀ।
ਬਹੁਤ ਸੋਹਣਾ ਮੂਹਰਿਓਂ ਵੀ ਬਹੁਤ ਸੋਹਣਾ ਬਣ ਗਿਆ, ਪੱਖਾ ਵੀ ਲਾਤਾ ਅੰਦਰ ਬਾਈ ਨੇ, ਉੱਪਰ ਲਾਈਟ ਵੀ ਲਾਤੀ।
ਹਾਂਜੀ ਹਾਂਜੀ
ਤੇ ਹੁਣ ਆਪਾਂ ਜੇ ਦੂਜੇ ਪਾਸੇ ਦੇਖੀਏ ਤਾਂ ਉੱਪਰ ਲਾਈਟ ਲੱਗੀ ਹੋਈ ਆ, ਇੱਧਰ ਪੱਖਾ ਲੱਗਿਆ, ਅੰਦਰ ਜਿੱਦਾਂ ਦੀਆਂ ਸੀਟਾਂ ਦੇ ਕਵਰ ਆ, ਲੈਦਰ ਦਾ ਕੰਮ ਕੀਤਾ ਬਹੁਤ ਸੋਹਣਾ।
ਹਾਂਜੀ, ਸਾਰਾ ਲੈਦਰ ਦਾ ਕੰਮ ਹੋਇਆ ਜੀ ਅੰਦਰ।
ਤੇ ਨਾਲ ਹੀ ਇਹਦੇ ਹਨਾ ਉੱਪਰ ਵੀ ਛੱਤ ਤੇ ਵੀ ਸੇਮ ਹੀ ਸਾਰੇ ਕੈਬਨ ਦੇ ਵਿੱਚ ਮੂਹਰੇ ਇਹੀ ਕੰਮ ਹੋਇਆ ਪਿਆ।
ਹਾਂਜੀ ਹਾਂਜੀ ਹਾਂਜੀ,
ਉੱਪਰ ਜਿਹੜਾ ਆਹ ਕੰਮ ਹੋਇਆ ਪਿਆ, ਇਹ ਕਾਹਦੇ 'ਚ ਹੋਇਆ ਪਿਆ?
ਹਾਂਜੀ, ਇਹ ਸਾਰਾ ਹੀ ਫਾਈਬਰ ਗਲਾਸ 'ਚ ਕੰਮ ਹੋਇਆ ਹੋਇਆ ਜੀ।
ਅੱਛਾ, ਆਹ ਫਾਈਬਰ ਆ।
ਹਾਂਜੀ, ਸਾਰੀ ਫਾਈਬਰ ਆ। ਯਾਨੀ ਕਿ ਜੀ ਇਹ ਜਿਹੜੀ ਫਾਈਬਰ ਆ, ਆਮ ਜਿਹੜੇ ਲੋਕ ਬਣਾਉਂਦੇ ਉਹ ਸਿੱਧੀ ਫਾਈਬਰ ਦੀ ਬਣਾਈ ਜਾਂਦੇ ਆ।
ਤੇ ਇਹ ਹਾਂਜੀ
ਇਹਦੇ ਸਾਰੀ ਦੇ ਥੱਲੇ ਲੋਹੇ ਦੀ ਚਾਦਰ ਜੈਸਤੀ ਲੱਗੀ ਹੋਈ ਆ 20 ਕੇ ਦੀ, ਉਹਦੇ ਉੱਤੇ ਫਾਈਬਰ ਲੱਗਿਆ ਉੱਤੇ।
ਸਹੀ ਹੈ ਜੀ, ਉੱਪਰ ਤੱਕ ਸਹੀ ਹੈ ਜੀ।
ਹਾਂਜੀ, ਸਾਰੇ ਦੇ ਗੁੰਮਟਾਂ ਨੂੰ ਛੱਡ ਕੇ ਬਾਕੀ ਸਾਰੀ ਚਾਦਰ ਦੇ ਉੱਤੇ ਫਾਈਬਰ ਲੱਗਿਆ ਹੋਇਆ ਜੀ।
ਚਾਦਰ ਇਹਦੇ ਨਾਲ ਫਿਰ ਕਾਹਦੇ ਵਾਸਤੇ ਮੰਨ ਲਓ ਇਹ?
ਇਹਦੇ ਨਾਲ ਇੱਕ ਤਾਂ ਜੀ ਵਾਈਬ੍ਰੇਸ਼ਨ ਜਮਾ ਖਤਮ ਹੋ ਜਾਂਦੀ ਆ, ਠੀਕ ਹੈ, ਦੂਜੀ ਇਹਦੀ ਲਾਈਫ ਬਹੁਤ ਆ।
ਸਹੀ ਹੈ ਜੀ। ਅਜ ਵੀ ਮਜ਼ਬੂਤੀ ਵੱਧ ਜਾਂਦੀ ਆ।
ਜਦੋਂ ਗੱਡੀ ਵਾਈਬ੍ਰੇਸ਼ਨ ਕਰਦੀ ਆ, ਸਟਾਰਟ ਤੋਂ ਇਹ ਵੱਜਦੀ ਆ, ਇਹ ਚ ਤਰੇੜ ਨਹੀਂ ਆਊਗੀ, ਉਹ ਜ਼ੋਰ ਸਾਰਾ ਲੋਹੇ ਤੇ ਪੈਣਾ, ਡਿਜ਼ਾਈਨਿੰਗ ਲਈ ਉੱਤੇ ਲੱਗ ਗਈ ਸਰ।
ਤੇ ਸਹੀ ਹੈ ਜੀ।
ਹਾਂਜੀ ਹਾਂਜੀ, ਮਜ਼ਬੂਤੀ ਤਾਂ ਹੈਗੀ ਹੈ ਜੀ।
ਤੇ ਨਾਲੇ ਇਹਦੇ ਨਾਲ ਮਜ਼ਬੂਤੀ ਵੀ ਵੱਧ ਗਈ ਇਹਦੀ ਹਨਾ। ਇੱਥੇ ਆ ਕੇ ਆਹ ਕੀ ਆ ਗਿਆ?
ਇਹ ਗੋਲਕ ਆ ਗਈ ਜੀ।
ਅੱਛਾ, ਇਹ ਗੋਲਕ ਲੱਗੀ ਹੋਈ ਆ ਬਾਹਰਲੇ ਪਾਸੇ।
ਹਾਂਜੀ, ਇਹਦੇ ਅੰਦਰ ਦੀ ਪੈਸੇ ਨਿਕਲਦੇ ਆ ਜੀ।
ਅੱਛਾ, ਇੱਥੋਂ ਦੀ ਹੈ ਨਾ ਪੈ ਜਾਂਦੇ ਤੇ ਅੰਦਰ ਖੋਲਣ ਵਾਸਤੇ ਲੱਗਾ ਹੋਇਆ।
ਹਾਂਜੀ,
ਤੇ ਟਾਇਰ ਇਹਨੂੰ ਚੌੜੇ ਪਾਤੇ ਹਨਾ।
ਟਾਇਰ ਆਏ ਆ ਜੀ, ਜਿਹੜੀ ਇਹ ਬਲੈਰੋ ਨਹੀਂ ਆਮ ਬਣਦੀ, ਇਹ ਨਾ ਜੀ ਬਾਡੀ ਕੈਬਨ ਤੋਂ ਆ ਗਈ 8-9 ਇੰਚੀ ਬਾਹਰ, ਇਹਦੇ ਕਰਕੇ ਜੀ ਇਹਦਾ ਮਗਰਲਾ ਹਿੱਸਾ ਚੌੜਾ ਲਾਇਆ, 295 ਇਹਦੇ ਨੂੰ ਟਾਇਰ ਪਾਇਆ, ਇਹ ਬਾਡੀ ਦੇ ਬਰੋਬਰ ਆ ਗਏ।
ਆ ਬਾਹਰ ਆ ਗਈ ਬਿਲਕੁਲ। ਅੱਛਾ ਸਹੀ ਆ।
ਨਾ ਇਹਨੇ ਝੋਲ ਮਾਰਨੀ ਆ ਕੋਈ, ਹਾਂ ਬਰੋਬਰ, ਨਾ ਇਹਨੇ ਝੋਲ ਮਾਰਨੀ, ਉਹ ਸਾਰਾ ਕੰਮ ਖਤਮ ਕੀਤਾ ਇਹਦੇ 'ਚ ਜੀ।
ਹਾਂ, ਨਾਲੇ ਸੋਹਣਾ ਹੀ ਸੋਹਣਾ ਲੱਗਦਾ ਹਨਾ। ਹਾਂ ਬਿਲਕੁਲ ਜੀ, ਬਹੁਤ ਸੋਹਣਾ। ਤੇ ਕੰਮ ਹੋਰ ਵੀ ਜਿਹੜਾ ਹਨਾ ਤਕਰੀਬਨ ਥੱਲੋਂ ਗੱਡੀ ਦਾ ਹੋਇਆ ਵਿਆ, ਜਿਵੇਂ ਉਹ ਕਮਾਨੀਆਂ ਦਾ ਵੀ ਹੋਰ ਸਾਰਾ ਦਿਸੀ ਜਾਂਦਾ ਹਨਾ ਵੀ ਕੰਮ ਤਾਜ਼ਾ ਹੋਇਆ ਵਿਆ।
ਸਾਰਾ ਕੀਤਾ ਜੀ, ਸਾਰਾ ਕੀਤਾ ਜੀ। ਹਾਂਜੀ
ਇੱਥੇ ਇਹਦਾ ਟੈਂਕੀ ਵਾਲਾ ਢੱਕਣ ਆ ਗਿਆ ਹਨਾ, ਤੇਲ ਵਾਲਾ ਡੀਜ਼ਲ ਵਾਸਤੇ।
ਹਾਂਜੀ, ਇੱਧਰ ਦੀ ਡੀਜ਼ਲ ਪੈਣਾ, ਪਰਲੀ ਸਾਈਡ ਤੋਂ ਦੀ ਐਂ ਪਾਣੀ ਪੈਣਾ, ਠੀਕ ਆ ਜੀ।
ਅੱਛਾ, ਸੇਮ ਹੀ ਉਧਰਲੇ ਪਾਸੇ ਜਿਹੜਾ ਵਾ ਉਹ ਕਰਤਾ ਤੁਸੀਂ ਪਾਣੀ ਵਾਸਤੇ, ਜਿਹੜਾ ਮੂਹਰੇ ਪਾਣੀ ਡਿੱਗਦਾ ਹਨਾ।
ਸੇਮ ਆਈ, ਸੇਮ ਹੀ ਜੀ। ਹਾਂਜੀ ਹਾਂਜੀ ਹਾਂਜੀ, ਉੱਥੋਂ ਹੀ।
ਬੈਕ ਸਾਈਡ ਤੇ ਇਹ ਤਿੰਨ ਲਾਈਟਾਂ
ਹਾਂਜੀ, ਆ ਸਾਡਾ ਕੰਟੈਕਟ ਨੰਬਰ ਆ ਗਿਆ ਜੀ।
ਆ, ਤੁਹਾਡਾ ਥੱਲੇ ਨੰਬਰ ਲਿਖਿਆ ਹੋਇਆ ਹਨਾ।
ਹਾਂਜੀ, ਆਹ ਸਾਡੀ ਕੰਪਨੀ ਦਾ ਲੋਗੋ ਆ ਗਿਆ ਜੀ, RM Raniya motor ਦਾ ਜੀ।
ਸਹੀ ਆ। ਤੇ ਆਹ ਆ ਗਈ ਆਪਣੀ ਫਾਇਰ ਸਟਾਪ ਵਾਸਤੇ ਹਨਾ, ਅੱਗ ਬੁਝਾਉਣ ਵਾਲਾ ਵੀ ਨਾਲ ਹੀ ਲਾਤਾ ਤੁਸੀਂ ਯੰਤਰ।
ਇਹ ਅੱਗ ਬੁਝਾਉਣ ਲਈ ਜੀ। ਹਾਂਜੀ
ਬਿਲਕੁਲ ਇਹ ਚੀਜ਼ਾਂ ਜ਼ਰੂਰੀ ਆ। ਆਹ ਤੁਹਾਡਾ ਆ ਗਿਆ ਸਟਿੱਕਰ ਹਨਾ।
ਹਾਂਜੀ, ਇਹ ਬੈਕ ਕੈਮਰਾ ਆ ਗਿਆ ਜੀ।
ਤੇ ਆਹ ਬੈਕ ਤੇ, ਅੱਛਾ ਇਹ ਬੈਕ ਕੈਮਰਾ, ਮੂਹਰੇ ਸਕਰੀਨ ਲੱਗੀ ਆਪਾਂ ਦੇਖੀ ਸੀ ਹਨਾ ਹੁਣੇ।
ਹਾਂਜੀ,
ਤੇ ਇਹ ਜਿਹੜਾ ਫਰਸ਼ ਆ ਐਲੂਮੀਨੀਅਮ ਦਾ ਹਨਾ, ਜਿੱਥੋਂ ਆਪਾਂ ਪੈਰ ਧਰ ਕੇ ਉੱਪਰ ਚੜ੍ਹਦੇ ਆ ਜਿਵੇਂ ਹਨਾ।
ਇਹ ਐਲੂਮੀਨੀਅਮ ਦਾ ਜੀ, ਵਿੱਚ ਜਾਣਾ ਜੀ।
ਇਹ ਆ ਗਿਆ ਹੈਂਡਲ, ਜਿਵੇਂ ਪੁਰਾਣੀਆਂ ਗੱਡੀਆਂ ਦੇ ਹੁੰਦਾ ਸੀ ਨਾ ਉਸ ਤਰ੍ਹਾਂ ਹੈਂਡਲ ਖੋਲੋ।
ਹਾਂਜੀ, ਉਹ ਲਾਉਣ ਨੂੰ ਤਾਂ ਜੀ ਆਪਣੇ ਘਰਾਂ ਨੂੰ ਦਰਵਾਜ਼ੇ ਲੱਗਦੇ ਸਾਰੇ ਉਹ ਲਾਈ ਜਾਂਦੇ ਆ, ਉਹ ਕੇਰਾਂ ਹੀ ਲੱਗਦਾ ਜੀ, ਉਹ 6-7 ਮਹੀਨੇ ਬਾਅਦ ਖਤਮ ਹੋਣਾ।
ਹਾਂਜੀ,
ਇਹ ਹੁੰਦਾ ਜੀ ਟਰੱਕਾਂ ਬੱਸਾਂ ਦੀਆਂ ਬਾਰੀਆਂ ਦੇ, ਦਿਨ 'ਚ 100-100 ਵਾਰ ਲੱਗਦਾ ਤੇ ਇਹਨੂੰ ਹੋਣਾ ਕੁਛ ਨਹੀਂਗਾ।
ਖਤਮ ਹੋ ਜਾਂਦਾ। ਹਾਂ, ਇਹ ਲੌਂਗ ਲਾਈਫ ਚੱਲਦਾ ਹਨਾ। ਹਾਂ, ਕੁਛ ਵੀ ਨਹੀਂ, ਜਿੰਨੀ ਜ਼ੋਰ ਨਾਲ ਮਰਜ਼ੀ ਮਾਰੋ ਬਾਰੀ ਵੱਜ ਜਾਣੀ ਆ, ਲੱਗ ਵੀ ਜਾਣੀ ਆ ਜਿਹੋ ਜਿਹਾ ਮਰਜ਼ੀ, ਕਿਉਂਕਿ ਉਹਦੇ ਬੰਦੇ ਦਾ ਵੀ ਪਤਾ ਨਹੀਂ ਕਿਹੋ ਜਿਹੇ ਨੇ ਖੋਲਣੀ ਆ ਤੇ ਕਿਹੋ ਜਿਹੇ ਨੇ ਲਾਉਣੀ ਆ।
ਹਾਂ, ਜਿੰਨੀ ਜ਼ੋਰ ਨਾਲ ਮਰਜ਼ੀ ਮਾਰੋ। ਹਾਂਜੀ ਹਾਂਜੀ,
ਤੇ ਆਹ ਜਗ੍ਹਾ ਤੇ ਕੀ ਆ ਛੋਟਾ ਦਿੱਤਾ ਹੋਇਆ,
ਆਹ ਜੀ ਆਪਣਾ ਬਕਸਾ ਬਣ ਗਿਆ, ਕੋਈ ਜੈਕ ਰਾਡ ਪਾਨਾ ਰੱਖੀ ਜਾਵੇ, ਚਾਹੇ ਕੋਈ ਜੁੱਤੀਆਂ ਰੱਖੀ ਜਾਵੇ, ਉਹ ਅਗਲੇ ਦੀ ਮਰਜ਼ੀ ਆ ਜੀ।
ਨਾਲੇ ਪੌੜੀ ਬਣ ਗਈ ਤੇ ਪੌੜੀ ਦੇ ਵਿੱਚ ਹੀ ਇਹ ਖਾਨਾ ਬਣ ਗਿਆ ਹਨਾ।
ਹਾਂਜੀ ਹਾਂਜੀ
ਤੇ ਇਹਦੇ ਵਿੱਚ ਜਿੱਦਾਂ ਜੁੱਤੀਆਂ ਵੀ ਰੱਖ ਸਕਦੀ ਆ
ਜੁੱਤੀਆਂ, ਕੋਈ ਗੱਡੀ ਦਾ ਜੈਕ ਰਾਡ ਪਾਨਾ ਹੋ ਗਿਆ, ਕੁਝ ਵੀ ਹੋ ਗਿਆ ਜੀ।
ਕੋਈ ਵੀ ਸਮਾਨ ਰੱਖਿਆ ਜਾ ਸਕਦਾ।
ਹਾਂਜੀ, ਆਹੀ ਤਰ੍ਹਾਂ ਮਗਰ ਜਿਵੇਂ ਟੈਂਕੀ ਲੱਗੀ ਆ, ਟੂਟੀ ਲੱਗ ਗਈ ਜੀ ਸਟੀਲ ਦੀ।
ਬਹੁਤ ਵਧੀਆ। ਅੱਛਾ, ਹੱਥ ਧੋਣ ਵਾਸਤੇ ਆ।
ਹਾਂਜੀ, ਨਾਲ ਲੈ ਕੇ ਵੀ ਤਾਂ ਹੱਥ ਧੋਵੋ ਜੀ।
ਸਹੀ ਹੈ ਜੀ। ਹਾਂਜੀ, ਹੱਥ ਧੋਵੋ ਜੀ। ਬਹੁਤ ਸੋਹਣਾ। ਥੱਲੇ ਤੁਹਾਡਾ ਫੇਰ ਆ ਗਿਆ ਹਨਾ ਕੰਟੈਕਟ ਨੰਬਰ।
ਹਾਂਜੀ, ਸਾਡਾ ਕੰਟੈਕਟ ਨੰਬਰ ਆ ਗਿਆ ਜੀ।
ਤੇ ਅੰਦਰ ਜਿਹੜੀ ਆਹ ਫਰਸ਼ ਲੱਗੀ ਹੋਈ ਆ, ਇਹ ਕਾਹਦੀ ਆ?
ਇਹ ਜੀ ਸਾਡਾ ਨਾਲ ਜੀ ਬੇਸਿਕਲੀ ਕੰਮ ਹੈਗਾ ਬੱਸ ਵੱਡੀ ਦਾ, ਵੱਡੀਆਂ ਗੱਡੀਆਂ ਦਾ।
ਅੱਛਾ, ਸਹੀ ਹੈ ਜੀ।
ਅਸੀਂ ਇਹ 'ਚ ਜਿਹੜੀ ਫਰਸ਼ ਯੂਜ਼ ਕੀਤੀ ਉਹ ਸਾਰੀ ਬੱਸ ਦੀ ਕੀਤੀ ਹੈ। ਜਿਹੜਾ ਮੈਟ ਆਪਣੇ ਰੇਲ ਗੱਡੀਆਂ 'ਚ ਲੱਗਦਾ ਉਹੀ ਮੈਟ ਲੱਗਿਆ ਜੀ।
ਬੱਸਾਂ ਦੀ ਪੂਰਾ ਮਜ਼ਬੂਤ, ਪੂਰਾ ਮਜ਼ਬੂਤ ਜਿਹੜਾ ਜਾਣਾ ਹੀ।
ਹਾਂ, ਆਪਣੇ ਜਿਹੜਾ ਘਰਾਂ 'ਚ ਮੈਟ ਲੱਗਦੇ ਉਹ ਨਹੀਂ, ਜਿਹੜਾ ਰੇਲ ਗੱਡੀ 'ਚ ਮੈਟ ਲੱਗਦਾ ਵੰਡਰ ਫਲੋਰ ਦਾ, ਉਹ ਮੈਟ ਲੱਗਿਆ ਹੋਇਆ।
ਅੱਛਾ ਜੀ, ਸਹੀ ਹੈ, ਸਹੀ ਹੈ।
ਜੋ ਰੇਲ ਗੱਡੀਆਂ ਜਿਹੜੀ 10-10 12-12 ਸਾਲ ਘਸਦਾ, ਇੰਨੀ ਸਵਾਰੀ ਚੜ੍ਹਦੀ, ਇਹ 'ਚ ਕੀ ਹੋਣਾ।
ਇਹ ਤਾਂ ਸਾਰੀ ਜ਼ਿੰਦਗੀ ਨਹੀਂ ਜਾਣਾ, ਸਾਰੀ ਜ਼ਿੰਦਗੀ ਨਹੀਂ ਜਾਣਾ।
ਹਾਂਜੀ,
ਤੇ ਵਿੱਚ ਜੇ ਇਹਦੇ ਆਪਾਂ ਨਿਗਾਹ ਮਾਰੀਏ ਤਾਂ ਵਾਲੇ ਪਾਸੇ ਜਿਹੜਾ ਕੰਮ ਹੋਇਆ ਵਾ, ਇਹ ਲੱਕੜ ਦਾ ਵਾ ਜਾਂ?
ਇਹ ਜੀ ਤਿੰਨ ਚਾਰ ਚੀਜ਼ਾਂ ਦਾ ਮਿਕਸਚਰ ਆ ਜੀ। ਇੱਕ ਤਾਂ ਇਹਦੇ ਐਲੂਮੀਨੀਅਮ ਪੈਨਲ ਸ਼ੀਟਾਂ ਦਾ ਹੋਇਆ ਜੀ, ਤੇ ਵਿੱਚ ਵਿੱਚ ਸਰਮੇਕੇ ਦਾ ਵੀ ਹੋਇਆ ਤੇ ਕੱਪੜੇ ਦਾ ਵੀ ਹੋਇਆ ਜੀ।
ਅੱਛਾ ਜੀ, ਹਾਂਜੀ, ਸਹੀ ਹੈ ਜੀ। ਪਾਸੇ ਪਰਦੇ ਤੇ ਚਾਰ ਪੱਖੇ ਆ ਗਏ ਵਿੱਚ।
ਹਾਂਜੀ, ਕਿਉਂਕਿ ਜੀ ਇਹ ਜਿੰਨੀ ਵੀ ਅੰਦਰੋਂ ਬਣੀ ਆ ਜੀ, ਇਹ ਸਾਰੀ ਦੇ ਥੱਲੇ ਜੀ ਪਹਿਲਾਂ 3 ਸੂਤ ਦੀ ਪਲਾਈ ਲੱਗੀ ਹੋਈ ਆ, ਸਾਰਾ ਕੰਮ ਉਹਦੇ ਉੱਤੇ ਹੋਇਆ।
ਹਾਂਜੀ, ਇਹ ਫਰਸ਼ ਤੇ ਉੱਪਰ ਵੀ, ਉੱਪਰ ਵੀ।
ਨਹੀਂ ਨਹੀਂ ਜੀ, ਗੱਡੀ ਦੀ ਛੱਤ ਤੇ ਸਾਈਡਾਂ ਤੇ।
ਸਹੀ ਹੈ,
ਇਹਦੇ ਨਾਲ ਜੀ ਅੰਦਰੋਂ ਗੱਡੀ ਨੇ ਗਰਮ ਨਹੀਂ ਹੋਣਾ।
ਸਹੀ ਹੈ, ਬਿਲਕੁਲ।
ਸਾਰੀ ਗੱਡੀ ਦੇ ਥੱਲੇ ਪਲਾਈ ਲੱਗੀ, ਉਦੋਂ ਬਾਅਦ ਕੰਮ ਹੋਇਆ ਜੀ।
ਹਾਂਜੀ, ਤਪਣਾ ਨਹੀਂ ਹੈ ਨਾ।
ਉਦੋਂ ਬਾਅਦ ਜੀ ਉੱਤੇ ਮਹਾਰਾਜ ਲਈ ਸਰੂਪ ਲਿਜਾਣ ਲਈ ਉੱਪਰਲੇ ਪਾਸੇ ਵੀ ਪੋਰਸ਼ਨ ਬਣ ਗਿਆ ਜੀ। ਆ ਮਗਰ ਹੋ ਗਿਆ ਨਗਰ ਕੀਰਤਨ ਕੱਢਣ ਲਈ, ਉਹ ਅਗਲੇ ਦੀ ਜਿਵੇਂ।
ਅੱਛਾ, ਨਹੀਂ ਨਹੀਂ, ਉਹ ਲੱਗਦਾ ਵੀ ਆਪਾਂ ਨੂੰ ਜੁੱਤੀ ਲਾਹ ਕੇ ਉੱਤੇ ਜਾਣਾ ਚਾਹੀਦਾ ਹਨਾ, ਉਹ ਜਿਵੇਂ ਤੁਸੀਂ ਦੱਸਿਆ ਵਾ ਉਹ ਚੀਜ਼ਾਂ ਵੀ ਦਿਖਾ ਦਈਏ ਇੱਕ ਵਾਰੀ।
ਹਾਂਜੀ ਹਾਂਜੀ ਹਾਂਜੀ
ਉੱਪਰਲੇ ਪਾਸੇ, ਇਧਰਲੇ ਪਾਸੇ ਵੇਖੀਏ ਤਾਂ ਆਹ ਜਿਹੜਾ ਆਹ ਚੀਜ਼ ਆ ਜਿਹੜੀ ਇਦਾਂ ਨਾ ਲਿਸ਼ਕਦੀ ਆ, ਇਹ ਸ਼ੀਸ਼ਾ ਵਾ ਜੀ, ਸ਼ੀਸ਼ੇ ਦੀ ਕਟਿੰਗ, ਸਤਨਾਮ ਵਾਹਿਗੁਰੂ ਲਿਖਿਆ, ਇਹ ਚਾਰੇ ਪਾਸੇ ਹੀ ਆ ਹਨਾ।
ਹਾਂਜੀ, ਇਹ ਸ਼ੀਸ਼ੇ ਦੀ ਕਟਿੰਗ ਹੋਈ ਹੈ ਜੀ CNC। ਹਾਂਜੀ ਹਾਂਜੀ,
ਤੇ ਵਿੱਚ ਜਿਵੇਂ ਆਹ ਕੰਮ ਕਾਹਦਾ ਹੋਇਆ ਵਿਆ?
ਇਹ ਜੀ ਆਪਣੇ ਲੋਅਰ ਹੁੰਦੇ ਜਿਹੜੇ ਆਮ ਆਪਾਂ ਲਾਉਣੇ ਆ ਘਰਾਂ 'ਚ ਲਾਗੇ ਉਹ, ਹਾਂਜੀ ਉਹ ਲਾਏ ਆ ਇਹਦੇ ਤੇ।
ਜਿਹੜੇ ਜਿਵੇਂ ਘਰਾਂ ਦੇ ਵਿੱਚ ਲਾਉਣੇ ਆ। ਸਹੀ ਆ। ਤੇ ਇੱਥੇ ਕਿਵੇਂ ਕਹਿੰਦੇ ਸੀ ਗੁਰੂ ਸਾਹਿਬ ਦਾ ਸਰੂਪ ਆਹ ਜਗ੍ਹਾ ਤੇ?
ਇੱਥੇ ਆਏ ਆ ਜੀ, ਜਿਵੇਂ ਹੁਣ ਕਈ ਥਾਂ ਤੇ ਅਖੰਡ ਪ੍ਰਕਾਸ਼ ਹੁੰਦੇ ਆ, ਠੀਕ ਆ ਜੀ, ਦੋ ਮਹਾਰਾਜ ਲੈ ਕੇ ਆਉਣੇ, ਤਿੰਨ, ਇਹਦੇ ਕਰਕੇ ਉੱਪਰ ਦੋ ਤਿੰਨ ਮਹਾਰਾਜ ਬੜੇ ਆਰਾਮ ਨਾਲ ਚਲੇ ਜਾਂਦੀ ਹੈ ਸਵਾਰੀ ਵਿੱਚ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਵੀ ਸਰੂਪ ਗੁਰੂ ਸਾਹਿਬ ਦੇ ਉੱਤੇ ਆ ਸਕਦੇ ਆ ਨਾ, ਉਹਦੇ ਵਾਸਤੇ ਨਾਲ ਮੂਹਰੇ ਤੁਸੀਂ ਲਾਤਾ ਪਰਦਾ ਹਨਾ, ਵੀ ਜੇ ਪਰਦਾ ਵੀ ਰੱਖਣਾ ਤਾਂ ਉਸ ਹਿਸਾਬ ਦੇ ਨਾਲ ਹਨਾ।
ਹਾਂਜੀ, ਸੰਗਤ ਪਿੱਛੇ ਬਹਿ ਜਾਂਦੀ ਹੈ। ਹਾਂ, ਪਰਦੇ ਜੀ। ਹਾਂਜੀ ਹਾਂਜੀ, ਤੇ ਜਿਹੜੇ ਆਪਾਂ ਬਾਹਰ ਗੋਲਕਾਂ ਦੇਖੀਆਂ, ਉਹ ਪੈਸੇ ਇੱਥੋਂ ਦੇ ਨਿਕਲਦੇ, ਨਾਲ ਲੋਕਰ ਬਣੇ ਹੋਏ ਆ ਜੀ।
ਉੱਪਰ ਬਹੁਤ ਖੁੱਲਾ ਖਾਨਾ ਇਹ ਵੀ ਬਣਿਆ ਪਿਆ ਹਨਾ। ਅੱਛਾ, ਲੋਕਰ ਅੰਦਰ ਆ ਗਏ ਹਨਾ ਦੋਵੇਂ।
ਹਾਂਜੀ, ਜਿਹੜਾ ਆਪਣਾ ਆਹ ਸ਼ੀਸ਼ਾ ਹੁੰਦਾ ਜੀ, ਇਹ ਬਲੈਰੋ ਦਾ ਛੋਟਾ ਹੁੰਦਾ, ਇਹ ਆਪਾਂ ਵੱਢ ਕੇ ਸਾਰਾ ਵੱਡਾ ਕਰਤਾ ਜੀ ਸ਼ੀਸ਼ਾ।
ਅੱਛਾ, ਬੈਕ ਵਾਲਾ ਸ਼ੀਸ਼ਾ ਹਨਾ, ਵੀ ਮਗਰ ਅੱਗੇ ਦੀਂਦਾ ਰਵੇ, ਬਿਲਕੁਲ।
ਹਾਂਜੀ, ਕਿਉਂਕਿ ਵਿੱਚ ਬੈਠਣ ਨੂੰ ਅੱਗੇ ਤੱਕ ਦਿਖਦਾ ਰਹੇ। ਹਾਂਜੀ, ਇਹ ਸਪੀਕਰ ਆ ਗਏ ਜੀ ਵਿੱਚ, ਠੀਕ ਆ ਜੀ, ਦੋ ਕੈਬਨ 'ਚ ਸਪੀਕਰ, ਛੱਤ ਤੇ ਸਪੀਕਰ, ਸਾਰੇ ਗੁਰਬਾਣੀ ਚੱਲਣ ਲਈ।
ਤੇ ਆਹ ਵਿੱਚ ਸਪੀਕਰ ਆ ਗਏ ਜੀ ਵਿੱਚ ਆ। ਹਾਂਜੀ ਹਾਂਜੀ,
ਆ ਪੱਖੇ ਆ ਗਏ ਜੀ ਚਾਰ ਵਿੱਚ।
ਸਹੀ ਹੈ ਜੀ। ਇਹ ਜਾਪ ਵਾਸਤੇ ਸਪੀਕਰ ਆ ਗਏ ਤੇ ਪਿਛਲੇ ਪਾਸੇ ਫੇਰ ਉਹ ਆਪਣੀ ਆ ਗਈ।
ਹਾਂਜੀ, ਅੱਗੇ ਭਿਆਉਣ ਲਈ ਆ ਸੁੱਚ ਬੋਰਡ ਆ ਗਿਆ ਜੀ।
ਹਾਂਜੀ, ਆਹ ਜਿਵੇਂ ਸਾਰੀਆਂ ਲਾਈਟਾਂ ਦਾ ਹਨਾ ਸੁੱਚ ਬੋਰਡ ਇੱਥੇ ਆ ਗਿਆ।
ਹਾਂ, ਸਾਰੀਆਂ ਲਾਈਟਾਂ ਦਾ ਸੁੱਚ ਬੋਰਡ ਆ ਗਿਆ ਜੀ। ਇਹ
ਤੇ ਇਹ ਆ ਗਈ ਆਪਣੀ ਫਾਇਰ ਵਾਲੀ ਹਨਾ, ਅੱਗ ਬੁਝਾਉਣ ਵਾਸਤੇ।
ਅੱਗ ਬੁਝਾਉਣ ਲਈ ਆ ਗਿਆ ਜੀ ਫਾਇਰ।
ਇਹ ਜਿਹੜਾ ਪਾਰਟ ਹੈ ਇਹ ਵੀ ਫਾਈਬਰ ਚ ਆ ਗਿਆ ਨਾ ਜੀ।
ਇਹ ਜੀ ਥੱਲੇ ਇਹਦੇ ਸਾਰੇ ਲੋਹਾ ਹੀ ਆ ਜੀ, ਇਹ ਉੱਪਰ ਕੱਲਾ ਡਿਜ਼ਾਈਨ ਫਾਈਬਰ ਦਾ ਦਿੱਤਾ ਹੋਇਆ।
ਅੱਛਾ, ਹੇਠਾਂ ਲੋਹਾ। ਸਹੀ ਹੈ। ਤੇ ਇਹ ਥੰਮ
ਅਸੀਂ ਇਹ ਸਾਰਾ ਫਾਈਬਰ ਦਾ ਬਣਾਇਆ ਜੀ।
ਇਹ ਫਾਈਬਰ ਦਾ ਹੀ ਆ, ਡਿਜ਼ਾਈਨ ਹੀ ਆ ਹਨਾ, ਸੋਹਣਾ ਲੱਗਦਾ ਬਹੁਤ।
ਹਾਂਜੀ ਹਾਂਜੀ, ਆਹ ਸਾਰਾ ਆ ਵੀ ਲੋਹੇ 'ਚ ਹੀ ਆ ਜੀ ਸਾਰਾ, ਜਿਵੇਂ ਬਣਿਆ ਹੋਇਆ ਸਾਰੇ ਡਿਜ਼ਾਈਨ ਦੀ।
ਸਹੀ ਹੈ ਜੀ। ਹਾਂਜੀ, ਤੇ ਇਹ ਆ ਗਏ ਸ਼ੀਸ਼ੇ ਜਿੱਦਾਂ ਖੁੱਲਦੇ ਆ ਹਨਾ।
ਇਹ ਸ਼ੀਸ਼ੇ ਆਪਣੇ ਟਫਨ ਆ ਗਏ ਜੀ, ਇਹ ਇਕੱਠੇ ਹੋ ਜਾਂਦੇ ਜੀ ਬੱਸ ਵਾਂਗੂ।
ਹਾਂਜੀ, ਸਹੀ ਆ, ਬੱਸ ਵਾਲਾ ਹਿਸਾਬ ਹੀ ਆ ਨਾ ਇਧਰੋਂ
ਹਾਂਜੀ, ਇਹ ਅੰਦਰ ਦੇ ਖੁੱਲਣਗੇ ਜੀ, ਬਾਹਰ ਦੇ ਨਹੀਂ ਖੁੱਲਦੇ।
ਸਹੀ ਆ। ਤੇ ਇੱਥੇ ਲਾਤਾ ਗਰਾਸ ਲਾਤਾ ਨਾ।
ਆਹ ਗਰਾਸ ਲਾਤਾ ਜੀ, ਸੋਹਣਾ ਲੱਗਦਾ ਜੀ ਇੱਥੇ। ਆ ਇੱਧਰ ਵੀ ਗੋਲਕ ਆ ਗਈ ਜੀ ਉਸ ਤਰ੍ਹਾਂ ਹੀ।
ਹਾਂਜੀ, ਉਸ ਤਰ੍ਹਾਂ ਇੱਧਰ ਗੋਲਕ ਆ ਗਈ।
ਹਾਂਜੀ,
ਤੇ ਇਹ ਤੁਹਾਡਾ?
ਇਹ ਸਾਡਾ ਮਾਰਕਾ ਆ ਗਿਆ ਰਣੀਆ ਮੋਗੇ। ਹਾਂਜੀ।
ਸਹੀ ਹੈ ਜੀ। ਬਹੁਤ ਸੋਹਣੀ ਪਾਲਕੀ ਦਰਸ਼ਕੋ ਤੁਹਾਨੂੰ ਦਿਖਾਈ ਆ। ਬਾਈ ਹੁਣਾਂ ਦਾ ਬੜਾ ਸੋਹਣਾ ਕੰਮ ਆ, ਪਾਲਕੀਆਂ ਬਣਾਉਂਦੇ ਆ। ਤਕਰੀਬਨ ਆਪਣੀਆਂ ਪਾਲਕੀਆਂ ਮੈਂ ਇੱਥੇ ਪੁੱਛਣਾ ਚਾਹੂੰਗਾ ਵੀ ਕਿੱਥੋਂ ਤੱਕ ਜਿਹੜੀਆਂ ਜਾਂਦੀਆਂ?
ਮੈਂ ਦੱਸਦਾ ਜੀ, ਸਾਡਾ ਜਿਹੜਾ ਕੰਮ ਆ ਇਹ ਹੈਗਾ 1965 ਦਾ, ਠੀਕ ਆ ਜੀ। ਤੇ ਸਾਡੀ ਇਹ ਕੰਮ ਚ ਹੁਣ ਚੌਥੀ ਪੀੜ੍ਹੀ ਆ ਗਈ ਆ।
ਸਹੀ ਹੈ, ਸਹੀ।
ਠੀਕ ਆ ਜੀ, ਮੈਨੂੰ ਇਹ ਲਾਈਨ ਚ ਆਇਆ ਸੀ ਮੈਂ 2016 ਚ, ਠੀਕ ਆ ਜੀ। ਉਹ 2016 ਤੋਂ ਲੈ ਕੇ ਸਾਡੀ ਕੱਲੀ ਪਾਲਕੀ ਸਾਹਿਬ ਸਾਲ 'ਚ 100 ਤੋਂ 120 ਦੇ ਵਿੱਚ ਵਿੱਚ ਬਣਦੀਆਂ, ਜਿਹੜੀ ਮੇਰੀ ਨਿਗਾਹ 'ਚ ਬਣੀਆਂ ਨਹੀਂ। ਉਦੋਂ ਡੈਡੀ ਦਾਦੇ ਹੁਣਾਂ ਨੇ ਬਣਾਈਆਂ, ਉਹ ਵੱਖਰੀਆਂ। ਨਾਲ ਨਾਲ ਅਸੀਂ ਫੂਡ ਵਾਲੀਆਂ ਗੱਡੀਆਂ ਹੋਊਗੀਆਂ, ਬੱਸਾਂ ਹੋਊਗੀਆਂ, ਵੈਨਿਟੀ ਹੋਊਗੀਆਂ, ਜਿਹੜੇ ਆਪਣੇ ਸ਼ੂਟਿੰਗ ਲਈ ਐਕਟਰ ਸਿੰਗਰ ਤਿਆਰ ਹੁੰਦੇ, ਉਹ ਗੱਡੀਆਂ, ਸਾਰੇ ਟੋਟਲੀ ਸਾਰੇ ਸੈਗਮੈਂਟ ਤਿਆਰ ਕਰਦੇ ਆ ਜੀ।
ਸਹੀ ਹੈ ਜੀ।
ਸਾਡੇ ਕੋਲ ਪ੍ਰੋਪਰ ਵਰਕਸ਼ਾਪ ਆ, ਸਾਡੇ ਕੋਲ ਪ੍ਰੋਪਰ ਹਾਂਜੀ, ਹਾਂਜੀ।
ਬੱਸਾਂ ਦਾ ਵੀ ਅਸੀਂ ਕੰਮ ਦੇਖ ਰਹੇ ਸੀ ਨਾ, ਉਹ ਬੱਸਾਂ ਤਕਰੀਬਨ ਉਹ ਪੰਜਾਬ ਦੀਆਂ ਹੀ ਆ ਜਿਹੜੀਆਂ?
ਨਹੀਂ, ਨਹੀਂ ਜੀ, ਕੋਈ ਕਸ਼ਮੀਰ, ਕੋਈ ਕਿੱਥੋਂ, ਸਾਰੀਆਂ ਰਾਜਸਥਾਨ, ਸਾਰੀਆਂ ਦੂਰੋਂ ਦੂਰ ਦੀਆਂ ਗੱਡੀਆਂ ਜੀ।
ਵੱਡੀਆਂ ਬੱਸਾਂ ਵੀ ਆਪਾਂ ਪਾਲਕੀਆਂ?
ਸਾਰੀਆਂ ਸਲੀਪਰ ਸਲੂਪਰ ਜੋ ਬੱਸਾਂ ਆਈਆਂ ਵੱਡੀਆਂ, ਆਪਣੀਆਂ ਦਲ ਪੰਥ ਵਾਲੀਆਂ, ਸਾਰੀਆਂ ਤਿਆਰ ਕਰਦੇ ਆ ਜੀ।
ਅੱਛਾ, ਜਿਹੜੀਆਂ ਵੱਡੀਆਂ ਦਲ ਪੰਥਾਂ ਦੇ ਵਿੱਚ?
ਉਹ ਵੀ, ਹਾਂਜੀ, ਉਹ ਵੀ ਸਾਰੀਆਂ ਅਸੀਂ ਤਿਆਰ ਕਰਦੇ ਆ।
ਸਹੀ ਆ।
ਵੱਡੀਆਂ ਵੱਡੀਆਂ ਜਿਹੜੀਆਂ 12-12 ਮੀਟਰ ਲੰਮੀਆਂ ਗੱਡੀਆਂ ਹੋਣ, ਉਹ ਵੀ ਅਸੀਂ ਤਿਆਰ ਕਰਦੇ ਆ। ਸਾਡੇ ਕੋਲੇ ਬਕਾਇਦਾ ਇਹਨਾਂ ਦੇ ਸਰਟੀਫਿਕੇਟ ਆ ਗੱਡੀਆਂ ਬਣਾਉਣ ਦੇ। ਸਾਡੇ ਕੋਲੇ ਬੱਸ ਲਾਈਨ ਦਾ, ARI ਦਾ ਸਾਡੇ ਕੋਲ ਸਰਟੀਫਿਕੇਟ ਆ ਜੀ। ਜਿਹਦੇ 'ਚ ਗੱਡੀਆਂ ISO ਸਾਡੇ ਕੋਲ ਹੈ ਡਿਜ਼ਾਈਨਿੰਗ ਦਾ। ਬਕਾਇਦਾ ਸਾਡੇ ਕੋਲੇ GST number ਨੇ, ਪੱਕਾ ਕੰਮ ਆ ਸਾਡਾ ਸਾਰਾ।
ਵੀ ਐਂ ਨਹੀਂ ਵੀ
ਹਾਂ, ਉਵੇਂ ਉਹ ਵੈਸੇ ਨਹੀਂ ਕੰਮ ਹੈਗਾ। ਪ੍ਰੋਪਰ ਸਾਡੇ ਕੋਲੇ ਵਰਕਸ਼ਾਪ ਆ, ਸਾਰੇ ਮਕੈਨਿਕ ਆ, ਸਾਰੀ ਮਸ਼ੀਨਰੀ ਲੱਗੀ ਹੋਈ।
ਮਕੈਨਿਕ ਕਿੰਨੇ ਕੰਮ ਕਰਦੇ?
ਮੇਰੇ ਕੋਲੇ 32 ਬੰਦੇ ਆ ਜੀ ਇਸ ਟਾਈਮ।
ਇਸ ਵਕਤ?
ਹਾਂਜੀ।
ਸਹੀ ਹੈ ਜੀ।
ਪੰਜ ਬੰਦੇ ਹੀ ਘਰ ਦੇ ਆ।
ਅੱਛਾ, ਪੰਜ ਬੰਦੇ ਘਰ ਦੇ?
ਘਰ ਦੇ ਆ ਜੀ, ਹਾਂਜੀ।
ਮਾਲਕ ਦੀ ਕਿਰਪਾ ਤੁਹਾਡੇ ਤੇ, ਗੁਰੂ ਸਾਹਿਬ ਦਾ ਜਿਹੜਾ ਇਹ ਚੀਜ਼ਾਂ ਬਣਾ ਰਹੇ ਆ ਨਾ ਸ਼ਾਨਦਾਰ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਬਣੀਆਂ ਹੋਈਆਂ ਵਾ ਜਿਹੜੇ ਰੋਡ ਉੱਤੋਂ ਦੀ ਇਹ ਲੰਘੂਗੀ, ਹਾਂਜੀ, ਤੇ 2 ਮਿੰਟ ਬੰਦਾ ਖੜ ਕੇ ਹਨਾ ਵੀ ਇਹ ਕੀ ਚੀਜ਼ ਜਾ ਰਹੀ ਆ, ਤੇ ਜਿਵੇਂ ਮੱਲੋ ਮੱਲੀ ਸਿਰ ਝੁਕਦਾ ਵੀ ਗੁਰੂ ਸਾਹਿਬ ਦੀ ਪਾਲਕੀ।
ਉਹ ਦੇਖਦਾ ਜੀ, ਦੇਖਦਾ। ਇਸ ਟਾਈਮ ਸਾਡੇ ਕੋਲ ਹੈ ਨੇ 28 ਤੋਂ 29 ਆਰਡਰ ਹੈਗੇ ਨੇ ਪਾਲਕੀ ਸਾਹਿਬ ਦੇ, ਕੋਈ ਟਰਾਲੀ ਚ ਆ, ਕੋਈ ਵੈਨ ਚ ਆ, ਸਾਰਾ ਅਲੱਗ-ਅਲੱਗ ਤਰ੍ਹਾਂ ਦੇ ਆ ਜੀ।
ਮੈਂ ਇਹ ਪੁੱਛਣਾ ਚਾਹੁੰਦਾ ਵੀ ਕਿੰਨੇ ਤਕਰੀਬਨ ਬਜਟ ਤੋਂ ਸ਼ੁਰੂ ਹੋ ਕੇ ਤੇ ਲਾਸਟ ਕਿੱਥੋਂ ਤੱਕ ਤਕਰੀਬਨ ਆਪਾਂ ਬਣਾਈਆਂ ਵਾ?
ਇਹ ਸਮਝ ਲਓ ਜੀ, ਦੇਖੋ ਜੀ, ਸਮੇਂ ਦੇ ਸਮੇਂ ਦੇ ਹਿਸਾਬ ਨਾਲ ਟੈਕਸ ਪਾ ਕੇ ਫਰਕ ਪੈਂਦਾ ਜਾਂਦਾ ਜੀ। ਸਮਝ ਲਓ ਵੀ ਜੇ ਆਪਾਂ ਵੈਨ ਤੇ ਬਣਾਉਣੇ ਆ ਜੀ ਪੁਰਾਣੀ ਲੈ ਕੇ, ਸਮਝ ਲਓ 2.5 ਲੱਖ ਤੋਂ ਲੈ ਕੇ 50 ਲੱਖ ਤੱਕ ਬਜਟ ਚਲਿਆ ਜਾਂਦਾ ਪਾਲਕੀ ਦਾ।
ਸਹੀ ਹੈ।
ਕਿਉਂਕਿ ਜੇ ਬੱਸ ਤੇ ਬਣਾਉ, ਹਾਂਜੀ, 50 ਲੱਖ ਤੱਕ ਬਜਟ ਚਲਿਆ ਜਾਂਦਾ।
ਸਹੀ ਹੈ।
ਗੱਡੀਆਂ AC ਹੁੰਦੀਆਂ, ਉਹ ਹੁੰਦੀਆਂ, ਸਾਰਾ ਕੰਮ ਕਰਕੇ। ਸਾਡੇ ਕੋਲ ਇਹਨਾਂ ਦੀ ਸਾਡੇ ਬੰਦਾ ਕੋਈ ਨਹੀਂ ਬਾਹਰੋਂ ਦਾ, ਸਾਰੇ ਮਕੈਨਿਕ ਸਾਡੀ ਵਰਕਸ਼ਾਪ ਚ ਅੰਦਰ ਆ। ਇਲੈਕਟ੍ਰੀਸ਼ੀਅਨ, ਪੇਂਟ ਤੋਂ ਲੈ ਕੇ ਸਾਰਾ ਕੰਮ ਅੰਦਰ ਖੜੀ ਗੱਡੀ ਦਾ ਹੋਊਗਾ। ਮਕੈਨੀਕਲ ਦਾ ਸਾਰਾ ਕੰਮ, ਟਾਇਰਾਂ ਤੱਕ।
ਜੋ ਕੰਮ ਹੋਇਆ ਲੱਗੇ ਆ,
ਸਾਰਾ ਅੰਦਰ ਕੱਲੇ ਸਟਿੱਕਰ ਵਾਲੀਆਂ ਮਸ਼ੀਨਾਂ, ਕੱਲੀ ਕੱਲੀ ਮਸ਼ੀਨ ਅੰਦਰ ਲੱਗੀ ਹੋਈ ਹੈ ਜੀ। ਕੋਈ ਬੰਦਾ ਬਾਹਰੋਂ ਨਹੀਂ ਕੰਮ ਕਰਦਾ।
ਵੀ ਮੰਨ ਲਓ ਜਿੰਨਾ ਵੀ ਕੰਮ ਇਹਦਾ ਹੋਇਆ ਸਾਰਾ?
ਸਾਰਾ, ਟਾਇਰ ਵੀ ਵਰਕਸ਼ਾਪ 'ਚ ਕਸੇ ਜਾਣਗੇ, ਕਮਾਨੀਆਂ ਵੀ ਵਰਕਸ਼ਾਪ 'ਚ ਹੋਣਗੀਆਂ।
ਸਾਰਾ ਕੰਮ?
ਹਾਂ, ਸਾਰਾ ਕੰਮ ਸਾਡੇ ਕੋਲ ਸਾਰੇ ਪ੍ਰੋਪਰ ਬੰਦੇ ਨੇ ਸਾਡੇ ਟਾਈ ਅਪ ਨੇ।
ਇਹੀ ਗੱਲ ਵੱਡੀ ਹੈ ਨਾ, ਤੁਹਾਨੂੰ ਭੱਜ ਦੌੜ।
ਹਾਂ, ਸਾਨੂੰ ਭੱਜ ਦੌੜ ਨਹੀਂ ਕੋਈ ਵੀ।
ਉੱਥੇ ਅੰਦਰ ਹੀ ਸਾਰਾ ਕੰਮ ਆਪਦਾ ਆਪਦਾ ਸਾਰਿਆਂ ਨੇ ਸਾਂਭ ਲਿਆ।
ਸਾਡਾ ਜਿਵੇਂ ਸ਼ੀਸ਼ਾ ਸਾਰਾ ਕੋਈ ਹਿਮਾਚਲ ਤੋਂ ਆਉਂਦਾ, ਸਾਡੇ ਕੋਲ 6-7 ਕੰਪਨੀਆਂ ਨੇ, ਉਹ ਸਾਰਾ ਇਕੱਠਾ ਹੀ ਆਉਂਦਾ ਸਾਡਾ ਮਾਲ। ਵੀ ਇੱਕ ਇੱਕ ਦੋ ਦੋ ਚੀਜ਼ਾਂ ਕੋਈ ਨਹੀਂ ਇਕੱਠੀਆਂ ਕਰਦੇ।
ਸਹੀ ਹੈ ਜੀ।
ਸਾਡੇ ਕੋਲ ਜਿਵੇਂ 10 ਤੋਂ 15 ਗੱਡੀ। ਹਾਂਜੀ, ਹਾਂਜੀ, ਹਾਂਜੀ।
ਚੀਜ਼ਾਂ ਫਿਰ ਤੁਸੀਂ ਮੰਗਾਈ ਜਾਂਦੇ ਨਾਲ ਦੀ ਨਾਲ।
ਸਾਡਾ ਆਲ ਇੰਡੀਆ 'ਚ ਹੀ ਆ ਨਾ ਟਾਈ ਅਪ, ਸਮਝ ਲਓ ਵੀ ਸਾਰੇ ਇੰਡੀਆ, ਪਾਲਕੀ ਸਾਹਿਬ ਤਾਂ ਤਕਰੀਬਨ ਸਾਰੀਆਂ ਸਟੇਟਾਂ 'ਚ ਪਹੁੰਚਾਤੀਆਂ।
ਸਾਰੀਆਂ ਸਟੇਟਾਂ ਤੋਂ ਮੰਨ ਲਓ ਤੁਸੀਂ ਕਹਿ ਰਹੇ ਪਹੁੰਚਾਤੀਆਂ, ਕੋਈ ਬਾਹਰ ਵੀ ਗਈ ਆਪਣੀ?
ਬਾਹਰ ਗਈਆਂ ਜੀ।
ਅੱਛਾ।
ਹਾਂਜੀ, ਗਈਆਂ।
ਕਿਹੜੀ ਕੰਟਰੀ ਭੇਜੀਆਂ?
ਕੋਈ ਕੈਨੇਡਾ ਗਈ, ਅਮਰੀਕਾ ਗਈ, ਕਿਉਂਕਿ ਅਸੀਂ ਤਾਂ ਡਿਲੀਵਰ ਕਰਦੇ ਨੇ, ਉਹ ਅਗਲੇ ਨੇ ਕਿੱਥੇ ਲਿਆਣੀ ਆ, ਕਿਵੇਂ, ਅਸੀਂ ਇੰਨੀ, ਕਿਉਂਕਿ ਇੰਨੀ ਅਸੀਂ ਗੱਡੀ ਬਣਾਉਣੇ, ਅਸੀਂ ਇੰਨਾ ਯਾਦ ਨਹੀਂ ਰੱਖਦੇ ਨੌਲੇਜ, ਕਿਉਂਕਿ ਸਾਰਾ ਕੰਪਿਊਟਰ 'ਚ ਜਿਵੇਂ ਜਿਵੇਂ ਸਾਡੇ ਫੀਡ ਹੁੰਦੀ ਹੈ ਡਿਟੇਲ, ਉਸ ਹਿਸਾਬ ਨਾਲ ਗੱਡੀ ਬਣਦੀ ਹੈ।
ਪਰ ਜਾਂਦੀਆਂ ਹੈ ਮੰਨ ਲਓ?
ਬੰਦ ਜਾਂਦੀਆਂ ਹੈ ਜੀ, ਜਾਂਦੀਆਂ ਹੈ। ਮੈਂ ਇੱਕ ਗੱਲ ਹੋਰ ਤੁਹਾਨੂੰ ਕਹਿਣਾ ਚਾਹੁੰਦਾ ਸੀ, ਜਿਵੇਂ ਕਿ ਕੋਈ ਗੱਡੀ ਬਣਵਾਉਣੀ ਹੈ ਕਿਸੇ ਨੇ, ਪਾਲਕੀ ਬਣਾਉਣੀ, ਕੋਈ ਵੀ ਬਣਾਉਣੀ ਆ, ਜ਼ਰੂਰੀ ਨਹੀਂ ਵੀ ਉਹਨੂੰ ਗੱਡੀ ਸਾਡੇ ਕੋਲ ਹੀ ਅਵੇਲੇਬਲ ਹੁੰਦੀਆਂ।
ਅੱਛਾ।
ਹਾਂਜੀ, ਤਕਰੀਬਨ ਸਾਡੇ ਕੋਲ ਤਿੰਨ ਚਾਰ ਗੱਡੀਆਂ ਸਾਡੇ ਕੋਲ ਖੜੀਆਂ ਹੀ ਹੁੰਦੀਆਂ।
ਖੁਦ ਨੂੰ ਲੱਭਣ ਦੀ ਲੋੜ?
ਹਾਂ, ਖੁਦ ਨੂੰ ਕੋਈ ਜੇ ਕੋਈ ਹੈ ਤਾਂ ਜ਼ਰੂਰ ਆਪ ਜੀ ਲੱਭ ਲਿਓ ਮਰਜ਼ੀ ਨਾਲ, ਜੇ ਨਹੀਂ ਲੱਭਦੀ ਫੇਰ ਅਸੀਂ ਅਵੇਲੇਬਲ ਕਰਾ ਦੇਈਦੀ ਆ।
ਅਵੇਲੇਬਲ?
ਹਾਂਜੀ, ਜਿੰਨਾ ਕੁ ਅਗਲੇ ਦਾ ਬਜਟ ਅਸੀਂ ਉਹੇ ਜਿਹੀ ਗੱਡੀ ਕਰ ਦੇਈਦੀ ਆ ਤਿਆਰ।
ਸੰਗਤ ਜੀ, ਇਹ ਪਾਲਕੀ ਸਾਹਿਬ ਜੋ ਰਣੀਆਂ ਮੋਟਰ ਮੋਗਾ ਤੋਂ ਤਿਆਰ ਹੋ ਕੇ ਜ਼ਿਲ੍ਹੇ ਤਰਨਤਾਰਨ ਦੇ ਵਿੱਚ ਪਿੰਡ ਜੀਓਬਾਲਾ ਵਿਖੇ ਜਦੋਂ ਪਹੁੰਚੀ ਤਾਂ ਬਹੁਤ ਸਾਰੀਆਂ ਸੰਗਤਾਂ ਨੇ ਅੱਗਿਓਂ ਮੋਟਰਸਾਈਕਲਾਂ ਤੇ, ਕਾਰਾਂ ਤੇ, ਪੈਦਲ ਆ ਕੇ ਪਾਲਕੀ ਸਾਹਿਬ ਜੀ ਨੂੰ ਜੀਓ ਆਇਆਂ ਕਿਹਾ। ਗੁਰੂ ਸਾਹਿਬ ਜੀ ਦਾ ਬਹੁਤ ਸ਼ੁਕਰਾਨਾ ਕੀਤਾ ਸਾਰੇ ਨਗਰ ਨੇ ਕਿ ਗੁਰੂ ਸਾਹਿਬ ਜੀ ਨੇ ਸਾਨੂੰ ਇਸ ਤਰ੍ਹਾਂ ਦੀ ਪਾਲਕੀ ਜੋ ਬਣਵਾ ਕੇ ਆਪ ਕਿਰਪਾ ਕਰਕੇ ਸਾਡੇ ਨਗਰ ਵਿਖੇ ਪਹੁੰਚਦੀ ਕੀਤੀ ਆ। ਸੋ ਸਾਰੀਆਂ ਸੰਗਤਾਂ ਨੇ ਗੁਰਦੁਆਰਾ ਅਗਾੜਾ ਪਛਾੜਾ ਸਾਹਿਬ, ਜੋ ਪੰਜਵੇਂ ਪਾਤਸ਼ਾਹ ਜੀ ਦਾ ਸਥਾਨ ਆ, ਜਦੋਂ ਉਸ ਗੁਰਦੁਆਰਾ ਸਾਹਿਬ ਵਿਖੇ ਪਾਲਕੀ ਪਹੁੰਚੀ ਤਾਂ ਬਹੁਤ ਸਾਰੀਆਂ ਸੰਗਤਾਂ, ਵੀਰ ਭਰਾ, ਮਾਈਆਂ ਬੀਬੀਆਂ ਵੀ ਇਸ ਪਾਲਕੀ ਨੂੰ ਦੇਖਣ ਵਾਸਤੇ ਆਈਆਂ ਤੇ ਸਾਰਿਆਂ ਨੇ ਬੜਾ ਪਿਆਰ ਸਤਿਕਾਰ ਦੇ ਨਾਲ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕੀਤਾ ਤੇ ਉਸ ਬਣਾਉਣ ਵਾਲੇ ਵੀਰਾਂ ਦਾ ਵੀ ਧੰਨਵਾਦ ਕੀਤਾ ਜਿਨ੍ਹਾਂ ਨੇ ਇਹ ਪਾਲਕੀ ਸਾਹਿਬ ਬਣਾ ਕੇ ਤਿਆਰ ਕੀਤੀ ਆ। ਵੀਰ ਮਨਜਿੰਦਰ ਸਿੰਘ ਜੀ ਬਿੱਟੂ ਪਿੰਡ ਜੀਓਬਾਲੇ ਤੋਂ, ਉਹਨਾਂ ਨੇ ਵੀਡੀਓ ਬਣਾਉਣ ਦੇ ਵਿੱਚ ਸਾਡੀ ਬਹੁਤ ਸਹਾਇਤਾ ਕੀਤੀ, ਉਸ ਵੀਰ ਦਾ ਬਹੁਤ ਧੰਨਵਾਦ। ਤੇ AS photography studio ਵਾਲੇ ਵੀਰ ਅੰਗਰੇਜ਼ ਸਿੰਘ ਜੀ ਪਿੰਡ ਜੀਓਬਾਲਾ, ਉਹਨਾਂ ਨੇ ਸਾਨੂੰ ਡਰੋਨ ਵਾਲੇ ਜੋ ਕਲਿੱਪ ਵੀਡੀਓ ਦੇ ਬਣਾ ਕੇ ਭੇਜੇ, ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ। ਆਪਣਾ ਨੰਬਰ ਇੱਕ ਵਾਰੀ ਬੋਲ ਵੀ ਦਿਓ, ਵੈਸੇ ਤਾਂ ਸੰਗਤ ਵਾਸਤੇ ਅਸੀਂ ਦਿਖਾ ਵੀ ਦਿੱਤਾ ਵਿੱਚ।
ਸਾਡਾ ਨੰਬਰ ਹੈਗਾ ਜੀ 9814540017, 9814540017।
ਬਾਈ ਹੁਣਾਂ ਦਾ ਨੰਬਰ ਆ, ਜੇ ਕਿਸੇ ਵੀ ਜਾਣਕਾਰੀ ਪ੍ਰਤੀ ਤੁਸੀਂ ਗੱਲਬਾਤ ਕਰਨੀ ਹੋਵੇ ਪਾਲਕੀ ਪ੍ਰਤੀ ਜਾਂ ਹੋਰ ਬੱਸਾਂ ਗੱਡੀਆਂ, ਬਾਈ ਹੁਣੀ ਸਾਰਾ ਕੁਝ ਹੀ ਬਣਾਉਂਦੇ ਆ। ਤੁਹਾਨੂੰ ਬਾਈ ਹੁਣਾਂ ਨੇ ਆਪਦੇ ਮੂੰਹੋਂ ਹੀ ਦੱਸਤਾ ਵਾ। ਕਿਸੇ ਵੀ ਪ੍ਰਕਾਰ ਦੀ ਕੋਈ ਗੱਲ ਕਰਨੀ ਹੋਵੇ, ਬਾਈ ਹੁਣੀ ਤੁਹਾਡੇ ਵਾਸਤੇ ਸੇਵਾ 'ਚ ਹਾਜ਼ਰ ਆ। ਜਦੋਂ ਮਰਜ਼ੀ ਇਹਨਾਂ ਨੂੰ ਕਾਲ ਕਰਕੇ ਤੁਸੀਂ ਕਿਸੇ ਪ੍ਰਕਾਰ ਦੀ ਕੋਈ ਜਾਣਕਾਰੀ ਪਾਲਕੀਆਂ ਪ੍ਰਤੀ ਜਾਂ ਹੋਰ ਚੀਜ਼ਾਂ ਪ੍ਰਤੀ ਲੈ ਸਕਦੇ ਆ। ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਦਰਸ਼ਕੋ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ, ਕਿਉਂਕਿ ਪਾਲਕੀਆਂ ਆਪਾਂ ਸੜਕਾਂ ਤੇ ਜਾਂਦੀਆਂ ਜਾਂ ਪਾਸੇ ਬੰਨੇ ਕਿਤੇ ਗਏ ਆਪਾਂ ਦੇਖਦੇ ਆ, ਪਰ ਆਪਾਂ ਨੂੰ ਇਹ ਨਹੀਂ ਪਤਾ ਇਹ ਬਣਦੀਆਂ ਕਿੱਥੇ ਆ। ਤੇ ਜੇ ਸੱਜਣ ਕੋਈ ਬਣਾਉਣ ਵਾਲਾ ਹੋਵੇ, ਉਹ ਵੀ ਬਾਈ ਹੁਣਾਂ ਨਾਲ ਜਦੋਂ ਮਰਜ਼ੀ ਸੰਪਰਕ ਕਰਕੇ ਤੁਸੀਂ ਕਿਸੇ ਵੀ ਗੱਲ ਪ੍ਰਤੀ, ਕਿਸੇ ਵੀ ਪਾਲਕੀ ਪ੍ਰਤੀ, ਗੱਡੀ ਪ੍ਰਤੀ ਜਾਣਕਾਰੀ ਲੈ ਸਕਦੇ ਹੋ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ YouTube channel ਨੂੰ ਸਬਸਕ੍ਰਾਈਬ ਕਰਿਓ, ਸਾਡੇ Facebook page ਤੇ Instagram page ਨੂੰ ਵੀ ਫੋਲੋ ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।